ਕਈ ਵਾਰੀ ਬੋਲਣੇ ਪੈ ਜਾਂਦੇ ਅਸੀਂ ਬੋਲ ਵੀ ਦਿੰਨੇ ਆ ਪਸਤਾਉਣੇ ਵੀ ਆ ਪਰ ਕਈ ਵਾਰੀ ਸਾਨੂੰ ਮਜਬੂਰ ਕਰ ਦਿੰਦੇ ਹੁਣ ਇਹਨਾਂ ਨੇ ਮਜਬੂਰ ਕਰਤਾ ਅਸੀਂ ਬੋਲਣਾ ਨਹੀਂ ਚਾਹੁੰਦੇ ਨਾ ਹੀ ਬਾਈਬਲ ਕੌਰ ਸਿੰਘ ਹੋਰੀਏ ਇਸ ਚੀਜ਼ ਤੇ ਕੋਈ ਬੋਲ ਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਬੋਲਾਂਗੇ ਇਹ ਗੱਲ ਵਧੂਗੀ ਇਹਦਾ ਵਧਾਉਣ ਦਾ ਕੋਈ ਤਕ ਨਹੀਂ ਅਸੀਂ ਤਾਂ ਇਧਰ ਪੈ ਇਨੀ ਬੇਨਤੀ ਕਰਦੇ ਆਂ ਵੀ ਜਿਹਨੇ ਵੀ ਇਹ ਚ ਖਬਰਾਂ ਚਲਾਈਆਂ ਉਹ ਇਹਨੂੰ ਜਲਦੀ ਤੋਂ ਜਲਦੀ ਡਿਲੀਟ ਕਰ ਦੇਣ ਜਿਹੜੀ ਕੋਈ ਗੱਲ ਆਉਗੀ ਜਾਂ ਸਾਹਮਣੇ ਆਉਗੀ ਉਹ ਥਮਾਂ ਉਨਤੇ ਆ ਜੂਗੀ ਸਭ ਨੂੰ ਪਤਾ ਲੱਗ ਜੂਗਾ ਬਿਨਾਂ ਤੋਕੀਆਂ ਬੇਮਤਲਬੀਆਂ ਜਿਹੜੀਆਂ ਗੱਲਾਂ ਉਹ ਨਹੀਂ ਕਰਨੀ ਚਾਹੀਦੀ ਤੁਸੀਂ ਵੀ ਕੀ ਕਹੋਗੇ ਪਹਿਲਾਂ ਵੀ ਸੋਸ਼ਲ ਮੀਡੀਆ 'ਚ ਮਜਾ ਪਰਿਵਾਰ ਭੁੱਤ ਰਿਹਾ ਹੁਣ ਫੇਰ ਉਹੀ ਚੀਜ਼ਾਂ ਦੁਬਾਰਾ ਪਰਿਵਾਰ ਨੂੰ ਪਹਿਲੀ ਥ੍ਰੈਟਿੰਗ ਆ ਰਹੀ ਆ ਬਾਈ ਜੀ ਜਿਹੜੀ ਪਹਿਲਾਂ ਸੋਸ਼ਲ ਮੀਡੀਆ ਨੇ ਲੀਕ ਕੀਤੀ ਆ ਖਬਰਾਂ ਲੀਕ ਕੀਤੀ ਆ ਸਿਕਿਉਰਿਟੀ ਲੈਸ ਕਰਤੀ ਇਹ ਕਰਤਾ ਉਹ ਕਰਤਾ ਹੁਣ ਸਿੱਧੂ ਕੱਲਾ ਉਹਨੂੰ ਮਾਰ ਦੋ ਇਹ ਸਾਰਾ ਕੁਝ ਸੋਸ਼ਲ ਮੀਡੀਆ ਨੇ ਕੀਤਾ ਇਹਨਾਂ ਚੀਜ਼ਾਂ ਨਹੀਂ ਕੀਤਾ ਬਲਤੇਜ ਪੰਨੂ ਵਰਗਿਆਂ ਨੇ ਆ ਇਹ ਹੀ ਕੰਮ ਕਰਵਾਇਆ ਸੀ ਠੀਕ ਹੈ ਉਹ ਜਿਹਦਾ ਖਿਆਮਾ ਅਜ ਸਿੱਧੂ ਦਾ ਪਿਓ ਬਾਰ-ਬਾਰ ਕੋਰਟ ਆਉਂਦਾ ਆ ਕੇ ਮੁੜ ਜਾਂਦਾ ਇੱਥੇ ਤਰੀਕ ਪੈ ਜਾਂਦੀ ਹੈ ਮੁੜ ਜਾਂਦਾ ਤਰੀਕ ਪੈ ਜਾਂਦੀ ਹੈ ਮੁੜ ਜਾਂਦਾ ਇਨਸਾਫ ਮਿਲਿਆ ਕੋਈ ਨਹੀਂ ਜੇ ਗੱਲ ਕੀਤੀ ਵੀ ਇਹਨਾਂ ਦੇ ਕਾਰਵਾਈ ਕਰੋ ਤਾਂ ਸਰਕਾਰ ਚੁੱਪੀ ਧਾਰ ਕੇ ਬੈਠੀ ਹੋਈ ਹੈ ਭਗਵਾਨ ਤਮਨ ਸਾਹਿਬ ਨੂੰ ਪਤਾ ਨਹੀਂ ਕੀ ਸੱਪ ਸੁੰਘ ਗਿਆ ਵੀ ਬਲਤੇਜ ਪੰਨੂ ਤੇ ਠੀਕ ਹੈ ਹੁਣ ਜਿਹੜੀ ਆ ਗੱਲ ਹੋ ਗਈ ਹੈ ਕਿਉਂਕਿ ਹਜੇ ਤੱਕ ਐਡਾ ਵੱਡਾ ਮਸਲਾ ਯਾਰ ਇੰਨੀ ਉਹਨਾਂ ਦੇ ਉਥਰੈਟ ਆ ਰਿਹਾ ਤੇ ਬੋਲਣ ਵਾਲੇ ਨੂੰ ਸ਼ਰਮ ਹੀ ਨਹੀਂ ਆਈ ਯਾਰ ਮੈਂ ਕੀ ਕਰ ਰਿਹਾ ਤੇ ਮੈਂ ਕਿਹੜੀ ਪੱਤਰਕਾਰਤਾ ਕਰ ਰਿਹਾ ਕਿਹੜੇ ਪਾਸੇ ਨੂੰ ਸਾਡੀ ਇਹ ਪੱਤਰਕਾਰਤਾ ਹੈ ਕੀ ਸਾਨੂੰ ਇਹ ਕਿਹੜੇ ਸਾਡੇ ਸਮਾਜ ਨੂੰ ਕਿਹੜੀ ਸਿਹਤ ਦੇ ਰਿਹਾ ਕੀ ਇਹ ਪੰਜਾਬ ਦੇ ਮੁੱਦੇ ਆ ਕੀ ਇਹ ਪੰਜਾਬ ਦਾ ਮੁੱਦਾ ਹੈ ਠੀਕ ਹੈ ਸਿੱਧੂ ਦੇ ਫੈਨ ਨੂੰ ਇਹ ਸਭ ਨੂੰ ਆਸ ਹੈ ਵੀ ਇਹਨਾਂ ਦੇ ਘਰੇ ਕੋਈ ਬੱਚਾ ਹੋਵੇ ਸਾਰੇ ਖੁਸ਼ੀਆਂ ਭਰੇ ਦਿਨ ਜਿਹੜਾ ਦੁਬਾਰਾ ਆਵੇ ਪਰ ਇਹਦਾ ਇਹ ਮਤਲਬ ਤਾਂ ਨਹੀਂ ਹੈ ਯਾਰ ਵੀ ਤੁਸੀਂ ਜਰ ਕੱਲ ਨੂੰ ਉਹ ਦਵਾਈ ਲੈਣ ਜਾਣ ਕਿਸੇ ਹੋਰ ਕੰਮ ਕਰਕੇ ਕੋਈ ਬੁਖਾਰ ਹੋ ਗਿਆ ਕੋਈ ਫਿਰ ਦੋਖ ਗਿਆ ਕਿਉਂ ਸਿੱਧੂ ਦੇ ਡੈਡੀ ਦੇ ਸਟੈਂਟ ਪਏ ਹੋਇਆ ਸਾਰਾ ਸਰੀਰ ਦੇ ਵਿੱਚ ਸਟੀਲ ਹੀ ਸਟੀਲ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰੋਬਲਮ ਆ ਜਾਂਦੀ ਹੈ ਹਸਪੀਟਲ ਜਾਣਾ ਮੈਂ ਨਾ ਉੱਥੇ ਕੀ ਇਹ ਕੈਮਰੇ ਲੈ ਕੇ ਆ ਜਾਣਗੇ ਜੀ ਕੀ ਹੋ ਗਿਆ ਕੀ ਚੱਲ ਰਿਹਾ ਇਹਨਾਂ ਨੂੰ ਤਾਂ ਸ਼ਰਮ ਹੀ ਨਹੀਂ ਹੈਗੀ ਬਿਲਕੁਲ ਵੀ ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਥੋੜੀ ਸ਼ਰਮ ਮਰਤਨੀ ਚਾਹੀਦੀ ਆ ਥੋੜੀ ਜੀ ਇਸ ਚੀਜ਼ ਤੋਂ ਸੋਚ ਲੈਣੀ ਸੇਲ ਲੈਣੀ ਚਾਹੀਦੀ ਆ ਵੀ ਪੱਤਰਕਾਰ ਤਾਂ ਕਿਸੇ ਚੀਜ਼ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਬਹੁਤ ਸਾਰੇ ਪੱਤਰਕਾਰਾਂ ਨੂੰ ਬਹੁਤ ਸਾਰੀਆਂ ਗੱਲਾਂ ਪਤਾ ਹੈ ਪਰ ਉਹ ਸੋਸ਼ਲ ਮੀਡੀਆ ਤੇ ਨਹੀਂ ਆਉਂਦੇ ਕਦੇ ਵੀ ਐਦਾਂ ਦੀ ਉਹ ਗੱਲ ਕਰਦੇ ਹੁੰਦੇ ਇਹਨਾਂ ਨੂੰ ਸ਼ਰਮ ਦਾ ਘਾਟਾ ਹੈ ਛੇੜੇ ਕਿ ਬੰਦੇ ਨੇ ਇਹ ਕੰਮ ਕੀਤਾ ਇਹਨਾਂ ਨੂੰ ਅਸੀਂ ਤਾੜਨਾ ਵੀ ਦਿੰਦੇ ਆ ਵੀ ਕੱਲ ਨੂੰ ਇਹ ਨਾ ਹੋਵੇ ਵੀ ਸਸਾਸੀ ਕਿਉਂਕਿ ਮੇਰੇ ਸਾਡੇ ਮੌਲਿਕ ਅਧਿਕਾਰ ਆ ਆਰਟੀਕਲ 21 ਦੇ ਮੁਤਾਬਕ ਜਿਹੜਾ ਕੋਈ ਕਿਸੇ ਦਾ ਅਧਿਕਾਰ ਹੁੰਦਾ ਹੈ ਵੀ ਉਹਨੂੰ ਕੋਈ ਸੋਸ਼ਲ ਮੀਡੀਆ ਤੇ ਨਹੀਂ ਕੋਈ ਪਰਸਨਲ ਚੀਜ਼ ਨੂੰ ਪਾ ਸਕਦਾ ਇਹ ਮੈਨੂੰ ਮੇਰਾ ਅਧਿਕਾਰ ਹੈ ਆਰਟੀਕਲ 21 ਦੇ ਤਹਿਤ ਮੈਨੂੰ ਇਹ ਮੌਲਿਕ ਅਧਿਕਾਰ ਮਿਲੇ ਹੋਏ ਆ ਇਹਦੇ ਵਿੱਚ ਜੇ ਮੈਂ ਕੋਈ ਇਹਨਾਂ ਤੇ ਪਟੀਸ਼ਨ ਪਾਦਾ ਤਾਂ 2 ਸਾਲ ਦੀ ਸਜ਼ਾ ਹੈ ਠੀਕ ਆ ਉਹ ਪਰਿਵਾਰ ਨਹੀਂ ਬੋਲਦਾ ਇਹਦਾ ਇਹ ਮਤਲਬ ਤਾਂ ਨਹੀਂ ਹੈ ਵੀ ਤੁਸੀਂ ਸਿਰੇ ਹੀ ਸਿਰ ਚੜੀ ਜਾਓ ਗਾਂ ਦੀ ਗਾਂ ਤੁਸੀਂ ਫੋਟੋ ਨਾਲ ਐਡਿਟਡ ਕਰਕੇ ਹੋਰ ਚੀਜ਼ਾਂ ਕਰ ਕਰਕੇ ਤੁਸੀਂ ਗੰਦ ਮੰਦ ਜਿਹੜਾ ਇਹਦੇ ਉੱਤੇ ਪਾਉਣ ਲੱਗ ਗਏ ਹੋ ਅਸੀਂ ਬੇਨਤੀ ਕਰਾਂਗੇ ਵੀ ਜਿਹਨੇ ਜਿੰਨਾਂ ਕੋਲੇ ਖਬਰਾਂ ਚਲਾਈਆਂ ਉਹਨਾਂ ਨੇ ਡੀਲ ਕਰ ਦਿਓ ਨਹੀਂ ਆਰਟੀਕਲ ਤੁਹਾਨੂੰ ਦੱਸੀ ਸਾਡੇ ਭਰਾ ਨੇ ਉਹਦੇ ਤਹਿਤ ਕਾਨੂੰਨ ਦੇ ਤਹਿਤ ਤੁਹਾਡੇ ਤੁਹਾਨੂੰ ਖਿੱਚਣਾ ਪਊਗਾ ਤਾਂ ਅਸੀਂ ਬੇਨਤੀ ਕਰਦਾ ਮੈਨੂੰ ਛੇਤੀ ਜੀ ਡਿਲੀਟ ਮਾਰ ਦਿਓ ਪਰਿਵਾਰ ਨੂੰ ਬਹੁਤ ਵੱਡਾ ਕੰਨ ਦਾ ਮਤਲਬ ਦੁੱਖ ਹੈ ਇਸ ਗੱਲ ਦਾ ਤਾਂ ਜਿਨ੍ਹਾਂ ਜਿਨ੍ਹਾਂ ਨੇ ਇਹ ਚਾਗਲ ਆਪਣਾ ਕੀਤਾ ਤਾਂ ਉਹ ਇਸ ਖਮਾਜਾ ਭੁਗਤ ਲੈਣਗੇ ਫਿਰ ਆਪਣੇ ਬਾਜ ਆ ਜਿਓ ਗੰਮਾਂ ਤੋਂ ਸਾਡੇ ਪੰਜਾਬ ਦਾ ਸੀਐਮ ਹੈ ਜਿਹੜਾ 26 ਜਨਵਰੀ ਤੋਂ ਆਪਣੇ ਬੱਚਿਆਂ ਨੂੰ ਦੱਸ ਸਕਦਾ ਵੀ ਤੁਹਾਡੀ ਦੂਜੀ ਮਾਂ ਨੂੰ ਇਹਨਾਂ ਮਹੀਨਾ ਲੱਗ ਗਿਆ ਤਾਂ ਉਹ ਪੱਤਰਕਾਰਾਂ ਨੂੰ ਸਿੱਖ ਲਿਆਊਗਾ ਮੈਂ ਤਾਂ ਉਹਨਾਂ ਤੋਂ ਲੰਘ ਵੀ ਜੇ ਸਾਡੇ ਸੀਐਮ ਤੋਂ ਪੱਤਰਕਾਰਾਂ ਨੇ ਸਿੱਖਿਆਊਗਾ ਆ ਜਿਹੜਾ ਹੁਣ ਚਲਾਇਆ ਗਿਆ ਇਸ ਪਰਿਵਾਰ ਮੈਂ ਹੁਣ ਜਿੰਨੇ ਬਹੁਤ ਕੁਝ ਚਲਾਇਆ ਆ ਆਈਬੀਐਫ ਫਲਾਣਾ ਉਹ ਕਿੰਨੇ ਇਹਨਾਂ ਨੂੰ ਪੁਸ਼ਟੀ ਕਰਦੀ ਪਰਿਵਾਰ ਦਾ ਬੋਲਣ ਨੂੰ ਤਿਆਰ ਨਹੀਂ ਜਿਹਦੇ ਮੂੰਹ ਦੇ ਵਿੱਚ ਕੁਝ ਹੈਗਾ ਜੀ ਭੌਂਕੀ ਜਾਂਦੇ ਨੇ ਜਿਹਦੇ ਮੂੰਹ ਦੇ ਵਿੱਚ ਹੈਗਾ ਬਕੀ ਜਾਂਦੇ ਨੇ ਪਰ ਪਤਾ ਕਿਸੇ ਨੂੰ ਕੱਖ ਨਹੀਂ ਹੈਗਾ ਜੀ ਹੂੰ ਕੀ ਅਪੀਲ ਕਰਨਾ ਚਾਹੁੰਦੇ ਸੋਚਦੇ ਪੀਲ ਜਮਾ ਸਾਰਾ ਨੂੰ ਹੱਥ ਬੰਨ੍ਹ ਕੇ ਬੇਲ ਦੀ ਕਰਦੇ ਜਿੰਨਾ ਚੰਨ ਨੇ ਚਲਾਈ ਆ ਸਿੱਧੀ ਡੀ